ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਰਾਮਪੁਰਾ ਤੇ ਦੂਜੀ ਸਾਈਡ ਸ਼ਹਿਰ ਰਾਮਪੁਰਾ ਜੀ, ਇਧਰਲੇ ਪਾਸੇ ਪਿੰਡ ਰਾਮਪੁਰਾ। ਬਾਈ ਦੀਪੀ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਘਰੇਲੂ ਇਹ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਤਾਜੀ ਸੂਈ ਮੱਝ ਦੀ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ। ਤੇ ਦੂਜੇ ਨੰਬਰ ਤੇ ਇੱਕ ਆ ਬਾਈ ਨੇ ਆਪਣੇ ਜਿਹੜੇ ਮਾਮੇ ਦੇ ਘਰੋਂ ਝੋਟੀ ਦੀ ਵੀਡੀਓ ਪਾਈ ਸੀ, ਉਹ ਬਾਈ ਨੇ ਖਰੀਦੀ ਸੀ। ਇਹਦੀ ਵੀ ਆਪਾਂ ਡਿਟੇਲ ਲਵਾਂਗੇ ਵੀ ਕਿਵੇਂ ਨਿਕਲੀ ਆ, ਤੇ ਕਿਉਂਕਿ ਜੋ ਕੁਛ ਆਪਾਂ ਕਹਿੰਦੇ ਆ ਤਕਰੀਬਨ ਮੇਰੇ ਕੰਨੋਂ ਤਾਂ ਸਹੀ ਹੁੰਦਾ। ਕੋਸ਼ਿਸ਼ ਆਪਣੀ ਇਹ ਆ ਵੀ ਆਪਾਂ ਝੂਠ ਨਾ ਬੋਲੀਏ ਤੇ ਨਾ ਹੀ ਬੁਲਾਉਣਾ, ਕਿਉਂਕਿ ਡੇਅਰੀ ਫਾਰਮ ਧੰਦਾ ਮਿੱਤਰੋ ਫੇਲ ਹੁੰਦਾ ਜਾ ਰਿਹਾ ਸੀ, ਉਹਨੂੰ ਆਪਾਂ ਦੁਬਾਰੇ ਚੱਕਣ ਦੀ ਖਾਤਰ ਇੱਕ ਛੋਟੀ ਜਿਹੀ ਮੈਂ ਕੋਸ਼ਿਸ਼ ਕਰ ਰਿਹਾ ਵੀ ਚੰਗੇ ਤੋਂ ਚੰਗਾ ਤੁਹਾਨੂੰ ਪਸ਼ੂ ਦਵਾਗੇ ਤੇ ਹਰ ਪਸ਼ੂ ਦੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ ਵੀ ਕਦੋਂ ਦੁੱਧੋਂ ਛੱਡਣਾ, ਕਦੋਂ ਟੀਕਾ ਭਰਾਉਣਾ, ਕਿਹੜਾ ਟੀਕਾ ਲਾਉਣਾ, ਕਿਉਂਕਿ ਆਪਾਂ ਨੂੰ ਕਾਫੀ ਇਹਨਾਂ ਚੀਜ਼ਾਂ ਬਾਰੇ ਮਿੱਤਰੋ ਨੌਲੇਜ ਹੈ, ਕਿਉਂਕਿ ਡਾਕਟਰੀ ਕਰਦੇ ਨੂੰ ਬਹੁਤ ਸਾਲ ਹੋ ਗਏ ਨੇ। ਤੇ ਬਾਈ ਦੀਪੀ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਹਰਿਆਣੇ ਦੇ ਘਰੋਂ, ਹਰਿਆਣੇ ਦੇ ਵਿੱਚੋਂ ਇਹ ਲਿਆਂਦੀ ਹੋਈ ਮੱਝ ਹੈ, ਕਿਉਂਕਿ ਉਹ ਜੈਡ ਬਲੈਕ ਤੇ ਕਾਲੀ ਮੱਝ ਹੈ ਤੇ ਜਿਹੜਾ ਸਰੀਰ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ ਤੇ ਖੁੱਲੇ ਹਵਾਨੇ ਦੀ ਹੈ ਤੇ ਸਿੰਗ ਗੋਲ ਹੈ ਤੇ ਸਰੀਰ ਦੀ ਬਣਤਰ ਫਿਰ ਆਪਾਂ ਕਹਿੰਦੇ ਵੀ ਚੰਗੀ ਹੈ ਤੇ ਹਵਾਨਾ ਮਿੱਤਰੋ ਪੂਰਾ ਖੁੱਲਾ ਹੈ, ਚੰਗੀ ਝੋਲੀ ਦੀ ਹੈ। ਤੇ ਬਾਈ ਦੇ ਨਾਲ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਪੂਰੀ, ਆਪਾਂ ਲਵਾਂਗੇ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਨਾਮ ਆਪਣਾ ਦੀਪੀ ਹੈ ਨਾ?
ਹਾਂਜੀ।
ਆਪਣਾ ਘਰ ਕਿੱਥੇ ਜੀ ਆ ਪਿੰਡ ਦੇ?
ਆਪਣਾ ਇੱਥੋਂ ਸੋਸਾਇਟੀ ਦੇ ਨਾਲ ਰਹਿ ਜਾਂਦਾ ਜੀ, ਸੋਸਾਇਟੀ ਦੇ ਨੇੜੇ। ਵੀ ਜਦੋਂ ਆਪਾਂ ਮੌੜ ਰੋਡ ਤੋਂ ਆਉਂਦੇ USA palace ਕੋਲੋਂ ਸੋਸਾਇਟੀ।
ਸੁਸਾਇਟੀ ਦੇ ਨੇੜੇ।
ਸੋਸਾਇਟੀ।
USA ਦੇ ਪੈਲਸ ਤੋਂ ਜਿਹੜੀ ਸਾਹਮਣੇ ਸੜਕ ਆਉਂਦੀ ਹੈ ਪਿੰਡ 'ਚ ਵੜਦੀ ਆ, ਟੁੱਟੀ ਜਿਹੀ ਸੜਕ, ਠੀਕ ਹੈ।
ਹਾਂਜੀ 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 ਹਾਂਜੀ, ਉਹ ਸਾਹਮਣੇ।
ਤੇ ਗਾਹਾਂ ਜਾ ਕੇ ਵਿਚਾਲੇ ਇੱਕ ਧਰਮਸ਼ਾਲਾ ਜੀ ਵੀ ਆਉਂਦੀ ਹੈ ਨਾ, ਧਰਮਸ਼ਾਲਾ ਤੋਂ ਗਾਹਾਂ ਹੈ ਨਾ, ਗਲੀ 'ਚ ਘਰ ਹੈ, ਠੀਕ ਹੈ।
ਹਾਂ, ਹਾਂਜੀ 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 ਹਾਂਜੀ, ਗਲੀ 'ਚ ਘਰ ਹੈ ਜੀ, ਦੂਜਾ ਘਰ ਹੀ।
ਆਪਣਾ ਘਰੇਲੂ ਆ ਕੰਮ।
ਹਾਂਜੀ, ਘਰੇਲੂ ਜੀ।
ਜਿਹੜੀ ਆਪਾਂ ਇਹ ਮੱਝ ਇਹ ਕਿਹੜੇ ਕਿੱਥੋਂ ਲਿਆਂਦੀ ਸੀ ਜਿਹੜੀ ਇਹ ਪਹਿਲਾਂ, ਕਿਹੜੇ ਜ਼ਿਲ੍ਹੇ 'ਚ ਜਾਂ ਕਿਹੜੇ 'ਚ?
ਇਹ ਹਰਿਆਣੇ ਚੋਂ ਲਿਆਂਦੀ ਸੀ ਵੀਰੇ, ਹਿਸਾਰ ਚੋਂ ਜੀ।
ਹਿਸਾਰ 'ਚੋਂ।
ਹਾਂਜੀ,
ਤੇ ਕਿਹੜਾ ਸੂਆ ਸੀ ਉਸ ਟਾਈਮ ਤੇ, ਕਿੰਨਾ ਦੁੱਧ ਸੀ ਉਦੋਂ
ਦੂਜਾ ਸੂਆ ਸੀਗਾ ਜੀ। ਉਦੋਂ 18 ਲੀਟਰ ਚੋ ਕੇ ਲਿਆਂਦਾ ਸੀ ਵੀਰੇ।
ਦੂਜੇ ਸੂਏ?
ਹਾਂਜੀ
ਤੁਹਾਡੇ ਕੋਲੇ ਮੰਨ ਲਾ ਦਿੱਤਾ 18,
ਹਾਂਜੀ, ਪਿਛਲੇ ਸੂਏ ਵੀ ਦਿੱਤਾ।
ਠੀਕ ਹੈ। ਹੁਣ ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਹੁਣ ਇਹਨੂੰ 10-12 ਦਿਨ ਹੋਏ ਆ ਜੀ।
12 ਕੁ ਦਿਨ।
ਹਾਂਜੀ, ਦੁੱਧ 15 ਲੀਟਰ ਚਵਾ ਦਿਆਂਗੇ ਜਮਾ।
ਕਿੰਨਾ ਕੁ ਦੁੱਧ ਤੇ ਆ ਗਈ? 15 ਲੀਟਰ, ਠੀਕ ਹੈ ਬਾਈ।
ਹਾਂਜੀ,
15 ਲੀਟਰ ਮਿੱਤਰੋ ਕਹਿੰਦਾ ਵੀ ਦੁੱਧ ਤਿਆਰ ਆ, 18 ਲੀਟਰ ਪਿਛਲੇ ਸੂਏ ਦਾ ਰਿਕਾਰਡ ਹੈ, ਠੀਕ ਹੈ। ਥਣ ਲੇਵੇ ਦੀ ਬਣਤਰ ਬਹੁਤ ਚੰਗੀ ਆ, ਮੋਟਾ ਥਣ ਆ। ਬੱਚਾ ਆਹ ਕੱਟਾ ਕੱਟੀ ਕਿਹੜੇ ਸਿਮਨ ਦਾ?
ਕੱਟਾ ਜੀ। ਇਹ ਹੈਗਾ ਜੀ ABC bank ਦਾ ਪ੍ਰਕਾਸ਼, ਇਹ ਹੈ ਪ੍ਰਤੀਸ਼ਤ, ਪਤਾ ਨਹੀਂ ਇਹੋ ਜਿਹਾ ਕੁਛ ਹੈ।
ਚਲੋ, ਤੇ ਇਹਦੀ ਜਿਹੜੀ ਕੱਟੀ ਆ ਪਿਛਲੇ ਸੂਏ ਦੀ ਆ ਝੋਟੀ,
ਹਾਂਜੀ ਹਾਂਜੀ, ਉਦੋਂ ਪਿਛਲੇ ਦੀ ਜਦੋਂ ਮੈਂ ਲਿਆਇਆ ਸੀ ਹਰਿਆਣੇ ਤੋਂ ਜੀ।
ਠੀਕ ਹੈ। ਤੇ ਇਹ ਕੋਈ ਮੇਲਾ ਮੁੱਲਾ ਨਹੀਂ ਦਿਖਾਇਆ?
ਇਹ ਦਿਖਾਇਆ ਸੀਗਾ ਜੀ ਧਨੌਲੇ ਦਾ ਮੇਲਾ।
ਸਾਲ ਵਾਲੀ ਕੈਟਾਗਰੀ 'ਚ।
ਸਾਲ ਵਾਲੀ ਚੋਂ।
ਹਾਂਜੀ।
ਮੋੜਾ ਦਿਖਾਇਓ ਮੂੰਹ ਪਹਿਲਾਂ ਇਹਦਾ, ਫਿਰ ਆਪਾਂ ਦਿਖਾਵਾਂਗੇ ਮੱਝ। ਤੇ ਨਾਲ ਮਿੱਤਰੋ ਆਹ ਵੀ ਝੋਟੀ ਦਾ ਜ਼ਿਕਰ ਕਰਾਂਗੇ। ਤੇ ਕਿੰਨੇ ਨੰਬਰ ਤੇ ਆ ਗਈ ਸੀ?
ਇਹ ਛੇਵੇਂ ਤੇ ਆ ਗਈ ਸੀਗੀ।
ਛੇਵੇਂ ਨੰਬਰ ਤੇ।
ਹਾਂਜੀ।
ਠੀਕ ਹੈ।
ਬਾਕੀ ਕੋਈ ਤਿਆਰੀ ਨਹੀਂ ਸੀ, ਆਪਾਂ ਨੂੰ ਕੋਈ ਨੌਲੇਜ ਨਹੀਂ ਸੀ ਬੇਲਾਂ ਬਾਰੇ, ਵੀ ਲੈ ਗਏ ਸੀ ਚੌੜ ਪਿੰਡ।
ਠੀਕ ਹੈ, ਚਲੋ ਵਧੀਆ ਹੋ ਗਿਆ।
ਹਾਂਜੀ।
ਕਿੰਨੇ ਬੱਚਿਆਂ ਚੋਂ ਆਈ ਸੀ ਇਹ?
ਇਹ ਤਾਂ 60 65 ਸੀਗੇ ਜੀ।
60 65 ਚੋਂ ਛੇਵੇਂ ਨੰਬਰ ਤੇ, ਕਿਉਂਕਿ ਕੱਦ ਕਾਠ ਬਹੁਤ ਕਰਿਆ ਹਨਾ।
ਹਾਂਜੀ। ਜਿਹੜਾ ਉਹ ਮਾਸਟਰ ਹੈ ਨਹੀਂ ਪੂਰਾ ਮਸ਼ਹੂਰ ਉੱਥੋਂ ਦਾ ਜੀ, ਹੈਡ ਮਾਸਟਰ ਜਿਹਦੇ ਕੱਟੀ ਮਗਰ ਫਿਰਦੀ ਹੁੰਦੀ ਹੈ, ਉਹਦੀ ਸੱਤਵੇਂ ਤੇ ਆਈ ਸੀ, ਆਪਣੀ ਛੇਵੇਂ ਤੇ ਸੀਗੀ ਜੀ।
ਹਾਂ, ਠੀਕ ਹੈ, ਜਿਹਦਾ ਨਾਂ ਚੱਲਦਾ, ਜਿਹਦੀ ਵੀਡੀਓ 'ਚ ਵਾਇਰਲ ਹੋਈ ਸੀ ਨਾ, ਵੀ ਇੱਕ ਜਿੱਧਰ ਨੂੰ ਹਾਕ ਜਾ ਮਾਰਦਾ ਕੱਟੀ ਜਾਂਦੀ ਹੈ ਨਾ।
ਪੂਰਾ ਨਾਂ ਚੱਲਦਾ। ਹਾਂਜੀ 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 ਹਾਂਜੀ। ਹਾਂ, ਉਹਦੀ ਆਪਣਾ ਨੂੰ ਇੱਕ ਨੰਬਰ ਪਿੱਛੇ ਸੀਗੀ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਕੱਦ ਕਾਠ ਮਿੱਤਰੋ ਫੁੱਲ ਆ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ।
ਐਤਕੀ ਫੇਰ ਦਿਖਾਵਾਂਗੇ ਜੀ।
ਇਹ ਕਿਹੜੇ ਟੀਕੇ ਦੀ ਆ?
ਇਹ PC 574 ਦੀ ਜੀ।
ਮੰਗਰ ਆਈ ਸੀ, ਉਹਨਾਂ ਨੇ ਦੱਸਿਆ ਸੀ।
ਹਾਂ, ਉਹਨਾਂ ਨੇ ਰਿਕਾਰਡ ਤਾ ਸਾਰਾ ਜੀ।
ਓਕੇ।
ਹਾਂਜੀ।
ਤੇ ਆਪਾਂ ਹਾਂਜੀ
ਇਹ ਮੱਝ ਵੀ ਉੱਥੇ ਬਲਾਕ ਦੇ ਵਿੱਚੋਂ ਨੰਬਰਾਂ ਪਹਿਲੇ ਨੰਬਰ ਤੇ ਵੀ ਸੀਗੀ ਜੀ, ਬਲਾਕ ਦੇ ਚਵਾਈ ਚ।
ਹਾਂ ਬਲਾਕ ਦੇ ਵਿੱਚੋਂ, ਕਿਉਂਕਿ 18 ਲੀਟਰ,
ਉਹਨਾਂ ਨੇ ਮੈਨੂੰ ਸਾਰਾ ਰਿਕਾਰਡ ਦਾ ਹੀ ਗੱਲ ਕਰੋ, ਹੁਣ ਆਪਾਂ ਉਨੀ ਗੌਰ ਨਹੀਂ ਰੱਖਦੇ ਹੁੰਦੇ ਉਹਨੂੰ ਨਾ ਪੂਰਾ ਜਮਾ ਤੋਲ ਕੇ ਬਾਲਟੀ ਫੁੱਲ।
ਠੀਕ ਹੈ, 18 ਲੀਟਰ ਬਾਹਲਾ ਹੁੰਦਾ ਹਨਾ।
ਮੈਂ ਤਾਂ ਪਹਿਲੀ ਵਾਰ ਦੇਖਿਆ ਸੀਗਾ ਜੀ।
ਹਾਂ, ਤੇ ਚਾਰਜ ਜਿਹਾ ਨਹੀਂ ਲੱਗਦਾ।
ਹਾਂ, ਮੈਨੂੰ ਤਾਂ ਧਾਰ ਚੋਣੀ ਆਉਂਦੀ, ਇੱਥੋਂ ਮੁੰਡਾ ਲੱਗਿਆ ਸੀ ਨਾਲ, ਉਹਨੇ ਚੋਈ ਸੀ, ਅਸੀਂ ਤਾਂ ਦੋਨੇ ਹੈਰਾਨ ਰਹਿ ਗਏ ਯਾਰ ਇੰਨਾ ਵੀ ਦੁੱਧ ਹੁੰਦਾ
ਠੀਕ ਹੈ, ਵੀ ਦੋ ਟਾਈਮ ਚੋ ਕੇ ਲਿਆਏ ਸੀ?
ਨਾ। ਤਿੰਨ ਟਾਈਮ ਜੀ ਰਹੇ ਸੀ ਉੱਥੇ।
ਤਿੰਨ ਟਾਈਮ ਰਹਿ ਕੇ।
ਹਾਂਜੀ।
ਠੀਕ ਹੈ।
ਇੱਕ ਦਿਨ ਸ਼ਾਮ ਨੂੰ ਗਏ ਸੀ, ਸੁਬਾਹ ਚੋਈ, ਦੂਜੇ ਦਿਨ ਸ਼ਾਮ ਨੂੰ ਲੈ ਕੇ ਸ਼ਾਮ ਨੂੰ ਚੜਾ ਲਏ।
ਹਾਂ, ਫਿਰ ਉਦੋਂ ਦਾ ਰੇਟ ਇਹਦਾ ਕੀ ਸੀ ਰੇਟ ਉਦੋਂ?
ਉਦੋਂ ਮੈਂ 140 ਦੀ ਲਿਆਇਆ ਸੀਗਾ ਜੀ, ਸਾਰੇ ਕਹਿੰਦੇ ਬਾਹਲੀ ਮਹਿੰਗੀ ਲਿਆਇਆ।
ਠੀਕ ਹੈ, ਉਦੋਂ ਦੂਜਾ ਸੂਆ ਸੀ, 140 ਦਾ ਰੇਟ ਸੀ ਹਨਾ।
ਹਾਂਜੀ ਹਾਂਜੀ
ਠੀਕ ਹੈ। ਹੁਣ ਆਪਾਂ ਜਿਹੜੇ ਮਾਮੇ ਕੇ ਘਰੋਂ ਝੋਟੀ ਪਾਈ ਸੀ ਹਨਾ, ਬਲੀ ਬੱਧਨੀ ਵਾਲੀ ਤੇ ਕੋਹੀਨੂਰ ਦਾ ਬੱਚਾ ਮਗਰ ਕੱਟਾ ਆਇਆ।
ਹਾਂਜੀ। ਕੱਟਾ ਆ ਗਿਆ। ਹਾਂਜੀ
ਠੀਕ ਹੈ, ਇਹਨੂੰ ਵੀ ਤਿਆਰ ਕਰੀ ਬਾਈ।
ਹਾਂਜੀ, ਇਹ ਵੀ ਲੈ ਕੇ ਜਾਵਾਂਗੇ ਦੇਖਾਂਗੇ।
ਠੀਕ ਹੈ, ਕਿਉਂਕਿ ਪੂਰ ਦੇਖ ਬਿਲਕੁਲ ਕਾਲੀ ਮਿੱਤਰੋ।
ਹਾਂਜੀ।
ਠੀਕ ਹੈ, ਤੇ ਇਹ ਕਿਵੇਂ ਰਹੀ ਹੈ ਜੀ?
ਇਹ ਜਿਵੇਂ ਤੁਸੀਂ ਦੱਸਿਆ ਸੀਗਾ ਜੀ ਵੀਡੀਓ 'ਚ, ਜਿਵੇਂ ਉਹਨਾਂ ਨੇ ਮਾਲਕਾਂ ਨੇ, ਉਵੇਂ ਹੀ ਆ ਜੀ।
ਹਾਂ,
ਬਾਕੀ ਇਹ ਬਿਮਾਰ ਹੋ ਗਈ ਸੀ ਆਉਣ ਸਾਰੀ, ਬਿਮਾਰ ਹੋਣ ਕਰਕੇ ਉਹ ਟੀਕੇ ਟੂਕੇ ਲਾਉਣ ਕਰਕੇ ਜਿੰਨੀ ਉੱਥੇ ਬਣੀ ਵੀ ਸੀ ਸੂਣ ਵੇਲੇ ਤੋਂ ਘੱਟ ਰਹਿ ਗਈ।
ਠੀਕ ਹੈ, ਹਾਂ, ਠੀਕ ਹੈ, ਹਾਂ, ਠੀਕ ਹੈ।
ਕਿਉਂ ਇੱਕ ਤਾਂ ਦਿਨ ਨੇੜੇ ਆ ਗਏ ਸੀ, ਇੱਕ ਬਿਮਾਰ ਹੋ ਗਈ ਤੇ ਇੱਕ ਬਿਮਾਰ 3 ਦਿਨ ਜੀ।
ਕਿੰਨੇ ਦਿਨ ਬਿਮਾਰ ਰਹੀ? 3 ਦਿਨ, ਕਿਉਂਕਿ ਇਹਦਾ ਕਹਿੰਦੇ ਵੀ ਸੁਪਨੇ 'ਚ ਪਸ਼ੂ ਨੂੰ ਬੁਖਾਰ ਹੋ ਜੇ, ਠੀਕ ਹੈ, ਉਦੋਂ ਪਸ਼ੂ ਦੁੱਧ ਘੱਟ ਜਾਂਦਾ ਹਨਾ।
ਹਾਂਜੀ ਹਾਂਜੀ, ਉਹ ਨਜ਼ਰਾਂ ਵਾਲਾ ਕੰਮ ਹੀ ਹੋ ਗਿਆ ਜੀ। ਹਾਂਜੀ ਹਾਂਜੀ।
ਹੁਣ ਮੰਨ ਲਾ ਵੀ ਕਿੰਨੇ ਦਿਨ ਹੋਏ ਸੂਈ ਨੂੰ,
ਹੁਣ ਇਹਨੂੰ 6 7 6 3 7 ਦਿਨ ਹੋਏ ਆ ਜੀ।
ਕਿੰਨਾ ਕੁ ਬੋਲਾ ਕੱਢ ਰਹੀ ਆ?
ਹੁਣ 11 ਲੀਟਰ ਜੀ।
ਝੂਠ ਜ਼ਿਆਦਾ ਨਹੀਂ ਬੋਲਦਾ?
ਆਪਾਂ ਕਿਹੜਾ ਕੋਈ ਇਹ ਕਿਹੜਾ ਵੇਚਣੀ ਆ ਜੀ। ਹਾਂ, ਉਹ ਜਿਹੜੀ ਵੇਚਣੀ ਆ ਉਹਦੀ ਮਿਣ ਕੇ ਦੇ ਦਿਆਂਗੇ।
ਠੀਕ ਹੈ, ਠੀਕ ਹੈ, ਹਾਂ ਚਲੋ ਮਿੱਤਰੋ, ਇਹ ਤਾਂ ਬਾਈ, ਇਹ ਤਾਂ ਵੈਸੀ ਦਿਖਾਈ ਆ, ਠੀਕ ਹੈ, ਕਿਉਂਕਿ ਵੱਡੇ ਕੱਦ ਕਾਠ ਵਾਲੀ ਆ, ਵੱਡੀ ਵੇਲ ਵਾਲੀ ਆ।
ਹਾਂ, ਇਹ ਤਾਂ ਹੁਣ
ਇਹ ਤਾਂ ਇੱਕ ਸਾਨੂੰ ਦਿਖਾਈ ਆ ਵੀ ਆਪਣੀ ਵੀਡੀਓ ਤੇ ਬਾਈ ਦੀ ਖਰੀਦੀ ਸੀ, ਤੇ ਬਾਈ ਕਹਿੰਦਾ ਵੀ ਤੇਰੀ ਵੀਡੀਓ ਤੇ ਖਰੀਦੀ ਆ, ਤੇ ਆਪਾਂ ਮੈਂ ਕਿਹਾ ਚਲੋ ਹਾਂਜੀ
ਤਾਂਹੀਓ ਸੋਥੋਂ ਪਵਾਈ ਹੈ ਵੀਡੀਓ, ਇਸੇ ਕਰਕੇ ਵੀਡੀਓ ਸੋਥੋਂ ਪਵਾ ਰਹੇ ਆ ਵੀ ਜਦੋਂ ਆਪਾਂ।
ਵੀ ਮੰਨ ਲਾ ਦਿਖਾਈ ਵੀ ਪਤਾ ਲੱਗ ਜੇ ਹਨਾ ਵੀ ਫਲਾਨੇ ਦੇ ਘਰੋਂ ਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਹੁਣ ਆਪਣਾ ਉਹਦਾ ਰੇਟ ਕਿੰਨਾ ਕਰਤਾ ਜੀ ਫਿਰ ਉਹਦਾ? ਜਾਇਜ਼ ਜਾ ਕਰੀ।
ਜੈ ਜਾਂ 1.45 ਕਰ।
1.45, ਚਲੋ 1.45 ਰੇਟ ਆ, 15 ਕਿਲੋ ਦੁੱਧ ਹੈ, ਦੋ ਟਾਈਮ ਚੋਣਾ ਚਾਹੁੰਦਾ ਦੁੱਧ ਵੱਧ ਸਕਦੀ ਹੈ ਕਿਲੋ 2 ਕਿਲੋ?
ਹਾਂਜੀ। ਦੁੱਧ ਜਮਾ ਤੋਲ ਕੇ ਦੇਵਾਂਗੇ ਜੀ, ਭਾਵੇਂ 10 ਟਾਈਮ ਚੋਲੇ ਜੀ। ਵਧੂਗੀ ਜੀ ਪੱਕਾ।
ਠੀਕ ਹੈ।
ਹਾਂਜੀ।
ਜੇ ਸਮਾਈ ਹੁੰਦੀ ਆ ਮੰਨ ਲਾ ਵੀ।
ਹਾਂ, ਬਾਕੀ ਆਏ ਆ ਕਿ ਆਪਾਂ ਮੇਰੇ ਕੋਲ ਤਾਂ ਵਧੂ, ਮੈਨੂੰ ਆਦੀ ਥੱਲੇ ਤੁਹਾਡੇ ਸਾਹਮਣੇ ਥਾਂ ਮੇਰੇ ਕੋਲ ਘੱਟ ਹੈ, ਮੈਂ ਤਾਂ ਵੇਚਦਾ।
ਹਾਂ, ਤੁਹਾਡੇ ਕੋਲ ਜਗ੍ਹਾ ਬਾਹਲੀ ਥੋੜੀ ਆ, ਬਸ ਆਹ ਤਿੰਨੇ ਚਾਰੇ ਪਸ਼ੂ ਹੈ ਨਾ,
ਹਾਂ, ਤੁਹਾਡੇ ਤੁਸੀਂ ਦੇਖ ਲਓ ਵੀ ਦੋ ਪਸ਼ੂਆਂ ਦੀ ਜਗ੍ਹਾ ਜਿੱਥੇ ਚਾਰ ਬੰਨੀ ਬੈਠਾ, ਤਾਂ ਵੇਚਦਾ ਨਹੀਂ ਮੈਂ ਤਾਂ 18 ਲੀਟਰ ਇਹਨੂੰ ਇੱਕ ਹਫ਼ਤੇ 'ਚ ਲਿਆਉਂਗਾ ਜੀ।
ਚਾਰ ਬੰਨੇ ਬੈਠਾ ਸਹੀ। ਠੀਕ ਹੈ,
ਹਾਂ, ਜੇ ਹੁਣ ਆਪਾਂ ਦੂਜੇ ਨੇ ਸੇਵੇ ਨੇ ਕਰੀ ਫਿਰ ਉਹਦਾ ਤਾਂ ਕੋਈ ਪੈ ਨਹੀਂ ਸਕਦਾ।
ਠੀਕ ਹੈ। ਵੀ ਮੰਨ ਲਾ ਤੁਹਾਡੇ ਘਰੋਂ 15 ਲੀਟਰ ਲਾ ਦੋ ਤਿੰਨ ਟਾਈਮ,
15 ਲੀਟਰ ਜਦੋਂ ਮਰਜ਼ੀ ਚੋਕੇ, ਵੱਧ ਭਾਵੇਂ ਹੋ ਜੇ, ਘੱਟਦਾ ਨਹੀਂ।
ਕਿਉਂਕਿ ਨਾ ਜਦੋਂ ਆਪਾਂ 15 18 ਵਾਲੀ ਗੱਲ ਕਰਦੇ ਨਾ, ਹਰ ਬੰਦਾ ਨਾ ਕੰਨ ਜੇ ਚੱਕਦਾ ਮੈਨੂੰ, ਕਿਉਂਕਿ ਮੈਂ ਮਿੱਤਰੋ ਫੇਰ ਆਪਾਂ ਗੱਲ ਕਰਦੇ, ਮੇਰੀ ਇੱਕ ਕੋਸ਼ਿਸ਼ ਹੈ ਵੀ ਚੰਗੇ ਪਸ਼ੂ ਆਪਣੇ ਏਰੀਏ ਦੇ ਵਿੱਚ ਹੀ ਰਹਿਣ, ਹਨਾ।
ਮੈਂ ਤੁਹਾਨੂੰ ਆਪ ਦੀ ਦੱਸੀ ਜਾਂਦਾ ਵੀ ਮੈਂ ਚੱਕੇ ਸੀ ਉੱਥੇ ਜਾ ਕੇ, ਅਸੀਂ ਉੱਥੇ ਚੋ ਕੇ ਸੌਦਾ ਕਰਿਆ ਸੀਗਾ ਜੀ।
ਠੀਕ ਹੈ।
ਜਿੰਨੇ ਮੰਗੇ ਸੀ ਸਮਝ ਲਓ ਉਨੇ ਹੀ ਦੇ ਆਏ, 45 ਮੰਗਿਆ ਸੀ ਤੇ 40 ਦੀ ਲੈ ਲਈ ਸੀ।
ਹਾਂ, 40 ਦੀ ਲੈ ਲੈ,
ਉਹ ਪਰ ਜਦੋਂ ਦੁੱਧ ਦੇਖ ਕੇ ਆਪ ਤੋਂ ਨਹੀਂ ਹਿੱਲਿਆ ਗਿਆ, ਅਗਲਾ ਕੁਛ ਟੁੱਟਦਾ ਨਹੀਂ ਮੁੜ ਕੇ।
ਹਲਾ ਟੁੱਟਦਾ ਨਹੀਂ, ਹਨਾ।
ਹਾਂਜੀ
ਕਿਤੇ ਤਾਂ ਗੱਲ ਊਂ ਕਹਿਣੀ ਵੀ ਇਹ ਲੈ ਜਾ, ਕਿਤੇ ਕਹਿਣਾ ਵੀ ਦੋ ਟਾਈਮ ਚੋਣਾ, ਹਨਾ।
ਹਾਂਜੀ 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 ਹਾਂਜੀ।
ਠੀਕ ਹੈ, ਰੂਹ ਵੀ ਖੁਸ਼ ਹੁੰਦੀ ਹੈ, ਹਨਾ।
ਨਾ ਪੂਰੀ ਖੁਸ਼ ਹੋਈ ਜੇ ਮੈਂ ਕਹੀਏ।
ਠੀਕ ਹੈ।
ਤੇ ਫਿਰ ਆਏ ਮੈਂ ਐਤਕੀ ਵੀ ਨਹੀਂ ਸੀ ਵੇਚਦਾ ਕੱਟਾ, ਜੇ ਕਿਤੇ ਕੱਟੀ ਹੁੰਦੀ ਮਗਰ ਮੈਨੂੰ ਐ ਹੁੰਦਾ ਵੀ ਨਾਲ ਇੱਕ ਕੱਟੀ ਹੋਰ, ਤੇ ਹੁਣ ਮੇਰੇ ਕੋਲ ਐ ਵੀ ਦੋ ਕੱਟੀਆਂ ਇੱਕੋ ਜਿਹੀਆਂ ਹੋ ਗਈਆਂ ਤੇ ਜਗ੍ਹਾ ਹੈ ਨਹੀਂ ਤਾਂ ਕਰਕੇ।
ਹੋਰ ਹਾਂ, ਠੀਕ ਹੈ। ਹਾਂ, ਵੀ ਦੋਨੇ ਝੋਟੀਆਂ ਹੋ ਗਈਆਂ ਨਾ।
ਹਾਂਜੀ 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 ਹਾਂਜੀ।
ਉਹ PC 76 ਦੀ ਤੇ ਇਹ, ਹਾਂ, ਇਹ ਹੈਗੀ ਆ ਬਲੀ ਦੀ।
ਹਾਂ, PC 574 ਬਲੀ ਦੀ।
ਠੀਕ ਹੈ।
ਹਾਂਜੀ।
ਬਲੀ ਦਾ ਸਾਹਨ ਵਾਲੇ ਦਾ ਬਾਈ ਦਾ ਫੋਨ ਵੀ ਆਇਆ ਸੀ, ਉਹ ਵੀ ਲੈਂਦਾ ਸੀ ਇਹਨੂੰ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਉਹਨੇ ਲਾਇਆ ਸੀ 143।
ਠੀਕ ਹੈ ਜੀ।
ਉਹ ਗਿਆ ਵਾ ਕੈਨੇਡਾ, ਅਜੈਬ ਸਿੰਘ, ਅਜੈਬ ਸਿੰਘ ਪਤਾ ਨਹੀਂ ਕੀ ਨਾਂ, ਮੇਰੇ ਕੋਲੇ ਵੀ ਕਾਫੀ ਫੋਨ ਆਉਂਦਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਉਹ ਕਹਿੰਦਾ ਵੀ ਮੈਂ ਲੈਣੀ ਆ, ਮੈਨੂੰ ਦਵਾ ਦੇ।
ਠੀਕ ਹੈ ਜੀ। ਅੱਛਾ।
ਮੈਂ ਕਿਹਾ ਵੀ ਦਵਾਉਣ ਵਾਲਾ ਮੈਂ ਤਾਂ ਨਾ ਅੱਜ ਦਵਾਵਾਂ ਕਿਸੇ ਨੂੰ, ਨਾ ਕੱਲ੍ਹ ਦਵਾਵਾਂ, ਕਿਉਂਕਿ ਜਿੰਨੇ ਭਰਾਵਾਂ ਨੇ ਮੈਨੂੰ ਹੁਣ ਤਾਈਂ ਫੋਨ ਲਾਇਆ ਹੋਊ, ਆਪਾਂ ਕਿਸੇ ਪਸ਼ੂ ਮਾਲਕ ਨੂੰ ਦਵਾਉਂਦੇ ਨਹੀਂ, ਕਿਉਂਕਿ ਜੇ ਦਵਾਉਣੇ ਆ ਨਾ ਕਈ ਵਾਰ 19 21 ਨਿਕਲ ਜੇ, ਜ਼ਿੰਮੇਵਾਰੀ ਬਣ ਜਾਂਦੀ ਹੈ।
ਹਾਂਜੀ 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 ਹਾਂਜੀ। ਜ਼ਿੰਮੇਵਾਰੀ ਬਣ ਜਾਂਦੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਉਹ ਆਪਾਂ ਤਾਂ ਕਰਨੀ ਨਹੀਂ, ਵੀ ਆਪਾਂ ਅਗਲੇ ਨੂੰ ਕਹਿਣਾ ਵੀ ਆਪਦੀ ਭਾਈ ਤੁਸੀਂ।
ਜ਼ਿੰਮੇਵਾਰੀ ਤਾਂ ਭਾਈ ਜੀ ਆਏਂ ਆ ਨਾ ਗੱਲ ਇੱਕ, ਮੰਨ ਕੇ ਚਲੋ ਹੁਣ ਮੈਂ ਘਰੋਂ ਵੇਚਣੀ ਆ, ਤੁਹਾਨੂੰ ਤਾਂ ਜ਼ਿੰਮੇਵਾਰੀ ਆਪੇ ਨਿਕਲ ਗਈ ਜਦੋਂ ਅਗਲਾ ਘਰੋਂ ਚੋ ਕੇ ਲੈ ਜਾਊਗਾ।
ਹਾਂਜੀ ਹਾਂਜੀ ਹਾਂ ਹਾਂ
ਤੇ ਮੈਂ ਤਾਂ ਚਲੋ ਗੱਭਣ ਲਿਆ ਸੀ, ਇਹਦੇ ਤਾਂ ਹਜੇ ਹੋ ਸਕਦਾ ਕੋਈ ਜ਼ਿੰਮੇਵਾਰੀ ਦਾ ਵਾਲਾ ਕੰਮ ਨਹੀਂ, ਜਿਹੜੀ ਅਗਲਾ ਚੋ ਕੇ ਲੈ ਜਾਊ ਉਹਦੇ 'ਚ ਤੁਹਾਡੀ ਜ਼ਿੰਮੇਵਾਰੀ ਨਹੀਂ, ਮੇਰੀ ਜ਼ਿੰਮੇਵਾਰੀ ਨਹੀਂ।
ਤੇ ਹਾਂ ਹਾਂ, ਉਹਦੇ ਦੱਸਣ ਦੇ ਮੁਤਾਬਕ ਉਹ ਕਹਿੰਦਾ ਵੀ ਮੇਰੇ ਸਾਹਣ ਦੀਆਂ ਕੱਟੀਆਂ ਜਿਹੜੀਆਂ ਪਹਿਲੇ ਸੂਏ 15 ਤੇ 16 ਲੀਟਰ ਕੱਢਦੀਆਂ।
ਹਾਂਜੀ ਹਾਂਜੀ। ਇਹ ਉਹ ਕਰ ਲਾਂਗੇ ਜੀ।
ਹਾਂ, ਜੇ ਇਹ ਬਿਮਾਰ ਨਾ ਹੁੰਦੀ ਹੁਣ ਨੂੰ ਆ ਜਾਂਦੀ ਹੈ ਨਾ।
ਹਾਂ ਫੇਰ ਹਾਂ ਉਹਨੂੰ ਆ ਜਾਂਦੀ। ਹਾਂ ਜੀ, ਇਹ ਥੋੜ੍ਹੀ ਜਿਹੀ ਦਿੱਕਤ ਆ ਗਈ।
ਹਾਂ, ਜਿਵੇਂ ਹਾਂ ਜਦੋਂ ਇਹ ਢਿੱਲਾ ਪਸ਼ੂ ਹੋ ਜਾਂਦਾ ਨਾ, ਫਿਰ ਤਾਂ ਕਿਰਾ ਆਉਂਦਾ ਹੀ ਆ।
ਹਾਂਜੀ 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 ਹਾਂਜੀ।
ਹੁਣ ਮੰਨ ਲਓ ਵੀ ਆਪਣਾ ਫੋਨ ਨੰਬਰ
98770 ਜੀ, 95765, 765।
98770 95765, 98770 95765 ਬਾਈ ਦਾ ਫੋਨ ਨੰਬਰ ਹੈ।
ਹਾਂਜੀ
ਸੋ ਖੁੱਲੇ ਸਿੰਗ ਆ, ਚੌਥੇ ਸੂਏ ਇਹ ਸੂਈ ਆ। ਠੀਕ ਹੈ, ਐਵੇਂ ਨਾ ਸੱਤਵੇਂ ਕਹਿ ਦਿਓ, ਦਸਵੇਂ ਕਹਿ ਦਿਓ, ਮਿੱਤਰੋ ਕੋਲੇ ਆ ਕੇ ਜ਼ਰੂਰ ਦੇਖਿਓ। ਕਈ ਭਰਾਵਾਂ ਨੂੰ ਨਹੀਂ ਜੱਜਮੈਂਟ ਹੁੰਦੀ।
ਹਾਂ।
ਕੱਦ ਕਾਠ ਮਿੱਤਰੋ ਫੁੱਲ ਹੈ, ਵਧੀਆ ਬੇਲ ਵੀ ਫੁੱਲ ਹੈ, ਸਰੀਰ ਦੀ ਬਣਤਰ ਵੀ ਬਹੁਤ ਸੋਹਣੀ ਹੈ। ਤੇ ਲੰਮਾ ਤੋਰੋ ਜੀ ਮਾੜਾ ਜਿਹੇ, ਆਪਣਾ ਮਗਰੋਂ ਲੇਵਾ ਦਿਖਾ ਕੇ। ਖੁੱਲੇ ਝੋਲੀ ਵਾਲੀ ਆ ਬਾਈ, ਮੋੜ ਲਿਓ ਜੀ। ਮੈਨੂੰ ਤਾਂ ਮਿੱਤਰੋ ਕੋਈ ਕਮੀ ਨਹੀਂ ਲੱਗੀ, ਅੱਗੇ ਤੁਹਾਡੀ ਪਸੰਦ ਹੈ ਤੇ ਕਿਸੇ ਨੂੰ ਕੋਈ ਜੋ ਕਿਹੋ ਜਿਹਾ ਪਸ਼ੂ ਪਸੰਦ ਆਉਂਦਾ, ਕਿਸੇ ਨੂੰ ਕਿਹੋ ਜਿਹਾ ਆਉਂਦਾ। ਪਰ ਜੇ ਕੋਈ ਭਰਾ ਦੁੱਧ ਤੇ ਕੰਮ, ਬਰੀਡ ਤੇ ਕੰਮ ਕਰਨਾ ਚਾਹੁੰਦਾ, ਠੀਕ ਹੈ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਵਧੀਆ ਕੋਈ ਚੰਗਾ ਸੀਮਨ ਲਾ ਕੇ। ਕਿਉਂਕਿ ਇੱਕ ਹੋਰ ਗੱਲ ਕਰਦੇ ਆ ਵੀ ਬਰੀਡ ਵਾਲੀ ਕਿਉਂ ਕਿਹਾ, ਕਿਉਂਕਿ ਇਹਦੇ ਮੱਝ ਦੇ ਆਪ ਦੇ ਸਿੰਗ ਖੁੱਲੇ ਆ ਤੇ ਜੇ ਧੀ ਦੇ ਕਹਿ ਦਈਏ ਗੱਲ ਮਿੱਤਰੋ, ਕਿਆ ਬਾਤ ਹੈ, ਸਰੀਰ ਦੀ ਬਣਤਰ ਦੇਖਣ ਵਾਲੀ ਚੀਜ਼ ਆ। ਮਾੜੇ ਬੱਚੇ ਦਾ ਮੂੰਹ, ਧੀ ਦਾ ਮੂੰਹ ਦਿਖਾਈਆਂ ਇਹਨੂੰ, ਕਿਉਂਕਿ ਖੁੱਲੇ ਸਿੰਗਾਂ ਵਾਲੀ ਮੱਝ ਦੀ ਧੀ ਮੇਲੇ ਦੇ ਵਿੱਚੋਂ ਛੇਵੇਂ ਨੰਬਰ ਤੇ ਆਉਣੀ ਤਾਂ ਬਹੁਤ ਵੱਡੀ ਗੱਲ ਆ ਮਿੱਤਰੋ। ਚੰਗੇ ਸੀਮਨ ਦਾ ਤੁਸੀਂ ਇਹਦੇ ਟੀਕਾ ਲਵਾ ਕੇ ਤੇ ਅੱਗੇ ਸੋਹਣੀ ਬਰੀਡ ਬਣਾ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।